ਹਾਂਜੀ ਦੋਸਤੋ, ਕਹਿੰਦੇ ਇੱਕ ਵਾਰੀ ਕੋਈ ਕਿਸਾਨ ਆਪਦੇ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਸੀ, ਤਾਂ ਕੰਮ ਕਰਦਾ ਕਰਦਾ ਉਹ ਆਪਦੀ ਫਸਲ ਦੀਆਂ ਜਿਹੜੀਆਂ ਉਹ ਪੰਡਾਂ ਪਾ ਰਿਹਾ ਸੀ ਜਾਂ ਭਰੀਆਂ ਬੰਨ੍ਹ ਕੇ ਰੱਖੀ ਜਾਂਦਾ ਸੀ। ਤਾਂ ਕੰਮ ਕਰਦਾ ਕਰਦਾ ਉਹ ਆਪਦੇ ਘਰੇ ਚਲਾ ਗਿਆ, ਯਾਨੀ ਕਿ ਚਾਹ ਪਾਣੀ ਪੀਣ, ਖਾਣਾ ਵਗੈਰਾ ਖਾਣ, ਹੈ ਨਾ, ਤਾਂ ਉਹ ਘਰੇ ਚਲਾ ਗਿਆ। ਤਾਂ ਉਹਦੇ ਘਰੇ ਜਾਣ ਤੋਂ ਮਗਰੋਂ ਉਹਦੇ ਖੇਤ ਦੇ ਵਿੱਚ ਦੋ ਚੋਰ ਆ ਗਏ। ਦੋ ਚੋਰਾਂ ਨੇ ਉਹਦੀਆਂ ਦੋ ਭਰੀਆਂ ਜਾਂ ਪੰਡਾਂ ਉਹਦੇ ਖੇਤ ਦੇ ਵਿੱਚੋਂ ਚੱਕ ਲਈਆਂ। ਜਦੋਂ ਉਹ ਚੋਰ ਉਹ ਪੰਡਾਂ ਚੱਕ ਕੇ ਲਿਜਾਣ ਲੱਗੇ, ਤਾਂ ਉੱਥੇ ਕੋਲੇ ਹੀ ਕੁਛ ਦਿਨ ਪਹਿਲਾਂ ਉਸ ਕਿਸਾਨ ਦਾ ਇੱਕ ਬਲਦ ਮਰਿਆ ਸੀ, ਜਿਹੜਾ ਉਹਨੇ ਆਪਦੇ ਖੇਤ ਦੇ ਵਿੱਚ ਹੀ ਦੱਬਿਆ ਸੀ। ਤਾਂ ਜਿਹੜਾ ਉਹ ਬਲਦ ਦਾ ਪਿੰਜਰ ਸੀ, ਉਹ 'ਚੋਂ ਆਵਾਜ਼ ਆਈ, ਉਹ ਬੋਲਿਆ, ਉਹ ਚੋਰਾਂ ਨੂੰ ਕਹਿੰਦਾ, "ਭਲਿਓ ਮਾਣਸੋ, ਤੁਸੀਂ," ਕਹਿੰਦਾ, "ਦੋ ਪੰਡਾਂ ਬੰਨ੍ਹ ਕੇ ਕਿੱਧਰ ਲੈ ਚੱਲੇ?" ਉਹ ਕਹਿੰਦੇ, "ਕਿਉਂ?" ਉਹ ਕਹਿੰਦਾ ਵੀ ਮੈਂ ਇਸ ਪਿੰਡ ਦਾ ਜਗੀਰਦਾਰ ਸੀ, ਸ਼ਾਹੂਕਾਰ ਸੀ ਇਸ ਪਿੰਡ ਦਾ, ਤੇ ਪੁਰਾਣੇ ਸਮੇਂ 'ਚ, ਕਹਿੰਦਾ, ਮੈਂ ਇੱਥੋਂ ਦੀ ਇੱਕ ਪਗਡੰਡੀ ਟੱਪਦੀ ਹੁੰਦੀ ਸੀ ਤੇ ਪਗਡੰਡੀ ਤੇ, ਕਹਿੰਦਾ, ਲੋਕ ਤੁਰੇ ਜਾਂਦੇ ਸੀ। ਮੈਂ ਆਪਦੀ ਆਕੜ 'ਚ, ਕਹਿੰਦਾ, ਪਗਡੰਡੀ ਛੱਡ ਕੇ, ਘੋੜੇ ਤੇ ਸੀ ਮੈਂ, ਤੇ ਮੈਂ, ਕਹਿੰਦਾ, ਆਪਦਾ ਘੋੜਾ ਇਸ ਕਿਸਾਨ ਦੀ ਫਸਲ ਦੇ ਵਿੱਚ ਦੀ ਕਰਤਾ, ਯਾਨੀ ਕਿ ਇਹਦੀ ਕਣਕ ਸੀ, ਮੈਂ ਇਹਦੀ ਕਣਕ ਦੇ ਵਿੱਚ ਦੀ ਘੋੜਾ ਲੰਘਾ ਲਿਆ। ਕੁਛ ਤਾਂ ਘੋੜੇ ਨੇ ਇਹਦੀ ਕਣਕ ਜਿਹੜੀ, ਕਹਿੰਦਾ, ਉਹ ਲਤੜਤੀ, ਤੇ ਕੁਛ, ਕਹਿੰਦਾ, ਮੇਰੇ ਘੋੜੇ ਦੇ ਜਿਹੜੇ ਮਤਲਬ ਪੈਰ ਰੱਖਣ ਵਾਲੇ ਬਣਿਆ ਹੁੰਦਾ, ਹਨਾ, ਜਿੱਥੇ ਆਪਾਂ ਉਹਦੇ ਉੱਪਰ ਬਹਿੰਦੇ ਹਾਂ ਘੋੜੇ ਦੇ, ਤਾਂ ਉਹਦੇ ਵਿੱਚ, ਕਹਿੰਦਾ, ਕੁਛ ਬੱਲੀਆਂ ਵਿੱਚ ਫਸ ਗਈਆਂ। ਤਾਂ ਉਹ ਅੱਗੇ, ਕਹਿੰਦਾ, ਜਦੋਂ ਬੱਲੀਆਂ ਮੈਂ ਘਰੇ ਜਾ ਕੇ ਆਪਦੇ ਕੱਢਤੀਆਂ, ਤਾਂ ਇੰਨੇ ਕੁ ਦਾਣਿਆਂ ਦਾ, ਕਹਿੰਦਾ, ਮੈਂ 4 ਸਾਲ ਇਹਦੇ ਖੇਤ ਦੇ ਵਿੱਚ ਕੰਮ ਕਰਿਆ ਬਲਦ ਬਣ ਕੇ, ਯਾਨੀ ਕਿ ਓਨੇ ਕੁ ਦਾਣਿਆਂ ਦਾ, ਕਹਿੰਦਾ, ਮੈਨੂੰ ਉਹ ਜਿਹੜਾ ਉਹਦਾ ਬਦਲਾ ਚੁਕਾਉਣਾ ਪਿਆ ਗਾ, ਤੇ ਤੁਸੀਂ ਤਾਂ, ਕਹਿੰਦਾ, ਦੋ ਪੰਡਾਂ ਲੈ ਚੱਲੇ। ਤਾਂ ਇਹ ਤੋਂ ਇਹ ਸਿੱਖਿਆ ਮਿਲਦੀ ਹੈ, ਕਹਿੰਦੇ ਵੀ ਹਿਸਾਬ ਤਾਂ ਜੇ ਕੋਈ ਤਿਲਾਂ ਦਾ ਦਾਣਾ ਵੀ ਆਪਾਂ ਕਿਸੇ ਦਾ ਇੱਧਰ ਉੱਧਰ ਕਰਦੇ ਹਾਂ ਨਾ, ਤਿਲਾਂ ਦੇ ਦਾਣੇ ਦਾ ਵੀ ਹਿਸਾਬ ਦੇਣਾ ਪੈਂਦਾ ਗਾ।